ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ ਛੇ ਨਵੰਬਰ ਦੋ ਹਜ਼ਾਰ ਪੱਚੀ। ਅੱਜ ਦੀ ਕਲਾਸ ਦੇ ਵਿੱਚ ਅਸੀਂ ਕਰਾਂਗੇ ਛੇ ਨਵੰਬਰ ਦੋ ਹਜ਼ਾਰ ਪੱਚੀ ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ ਐਮ ਸੀ ਕਿਊ। ਹਰ ਇੱਕ ਐਮ ਸੀ ਕਿਊ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦੀ ਪੀਡੀਐਫ ਲੈਣਾ ਚਾਹੁੰਦੇ ਨੇ, ਉਹ Telegram Channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ ਪੀਡੀਐਫ ਵੀ ਲੈ ਸਕਦੇ ਨੇ। Telegram Channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਕਲਾਸ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਅੱਜ ਦੀ ਕਲਾਸ ਚੰਗੀ ਲੱਗੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਹਾਲ ਹੀ ਵਿੱਚ ਗੋਗਾਬਿਲ ਝੀਲ ਨੂੰ ਭਾਰਤ ਦੀ ਰਾਮਸਰ ਸਾਈਟ ਘੋਸ਼ਿਤ ਕੀਤਾ ਗਿਆ। ਇਸ ਨਾਲ ਭਾਰਤ ਵਿੱਚ ਰਾਮਸਰ ਸਾਈਟਾਂ ਦੀ ਗਿਣਤੀ ਕਿੰਨੀ ਹੋ ਗਈ? ਹਾਂਜੀ, ਬਿਹਾਰ ਦੇ ਕਟਿਹਾਰ ਜ਼ਿਲ੍ਹੇ ਵਿੱਚ ਆ ਗੋਗਾਬਲ ਝੀਲ ਤੇ ਇਸ ਨੂੰ ਭਾਰਤ ਦੀ ਚੁਰੰਜਾ ਚੁਰਾਨਵੇਂਵੀਂ ਰਾਮਸਰ ਸਾਈਟ ਘੋਸ਼ਿਤ ਕੀਤਾ ਗਿਆ। ਇਹ ਭਾਰਤ ਦੀ ਚੁਰਾਨਵੇਂਵੀਂ ਰਾਮਸਰ ਸਾਈਟ ਬਣੀ ਆ ਤੇ ਇਸ ਤੋਂ ਪਹਿਲਾਂ ਬਿਹਾਰ ਦੀਆਂ ਹੀ ਦੋ ਰਾਮਸਰ ਸਾਈਟ ਘੋਸ਼ਿਤ ਕੀਤੀਆਂ ਗਈਆਂ। ਤਰਾਨਵੇਂਵੀਂ ਰਾਮਸਰ ਸਾਈਟ ਬਿਹਾਰ ਦੇ ਵਿੱਚ ਗੋਕੁਲ ਜਲਾਸ਼ੇ, ਇਸ ਨੂੰ ਵੀ ਤਰਾਨਵੇਂ ਰਾਮਸਰ ਸਾਈਟ ਘੋਸ਼ਿਤ ਕੀਤਾ ਗਿਆ। ਬਾਨਵੇਂ ਨੰਬਰ ਦੀ ਰਾਮਸਰ ਸਾਈਟ ਘੋਸ਼ਿਤ ਕੀਤਾ ਗਿਆ ਉਦੈਪੁਰ ਝੀਲ ਨੂੰ, ਇਹ ਵੀ ਬਿਹਾਰ ਦੇ ਵਿੱਚ ਆ। ਤੇ ਲਗਾਤਾਰ ਇਹ ਤਿੰਨ ਹੋ ਗਈਆਂ, ਜਿਸ ਦੇ ਨਾਲ ਟੋਟਲ ਬਿਹਾਰ ਦੇ ਵਿੱਚ ਹੀ ਛੇ ਹੋ ਗਈਆਂ ਰਾਮਸਰ ਸਾਈਟ ਜਿੰਨਾ ਦੀ ਗਿਣਤੀ ਬਿਹਾਰ ਦੇ ਵਿੱਚ, ਠੀਕ ਹੈ। ਹੁਣ ਇਹ ਚੁਰਾਨਵੇਂਵੀਂ ਰਾਮਸਰ ਸਾਈਟ ਬਣੀ ਆ ਗੋਗਾਬਲ ਝੀਲ ਭਾਰਤ ਦੀ, ਤੇ ਇਸ ਨਾਲ ਭਾਰਤ ਦੇ ਵਿੱਚ ਟੋਟਲ ਰਾਮਸਰ ਸਾਈਟ ਦੀ ਗਿਣਤੀ ਚੁਰਾਨਵੇਂ ਹੋ ਗਈ। ਹੁਣ ਬਿਹਾਰ ਦੇ ਵਿੱਚ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਬਿਹਾਰ। ਬਿਹਾਰ ਦੀ ਕੈਪੀਟਲ ਆ ਪਟਨਾ। ਇੱਥੋਂ ਦੇ ਚੀਫ ਮਿਨਿਸਟਰ ਨਿਤਿਸ਼ ਕੁਮਾਰ, ਗਵਰਨਰ ਆਰਿਫ ਮੁਹੰਮਦ ਖਾਨ। ਬਿਹਾਰ ਦੇ ਗੋਕੁਲ ਜਲ ਭੰਡਾਰ ਅਤੇ ਉਦੈਪੁਰ ਝੀਲ ਨੂੰ ਰਾਮਸਰ ਵੈਟਲੈਂਡ ਵਜੋਂ ਨਾਮਜ਼ਦ ਕੀਤਾ ਗਿਆ। ਏਸ਼ੀਆ ਦੇ ਪ੍ਰਮੁੱਖ ਸਾਹਿਤਕ ਉਤਸਵ ਉਨਮੇਸ਼ ਦਾ ਤੀਜਾ ਐਡੀਸ਼ਨ ਪਟਨਾ ਵਿੱਚ ਆਯੋਜਿਤ ਕੀਤਾ ਗਿਆ। ਪ੍ਰਧਾਨ ਮੰਤਰੀ ਮੋਦੀ ਨੇ ਬਿਹਾਰ ਵਿੱਚ ਪਝੱਤਰ ਲੱਖ ਔਰਤਾਂ ਨੂੰ ਦਸ ਹਜ਼ਾਰ ਰੁਪਏ ਟ੍ਰਾਂਸਫਰ ਕੀਤੇ। ਜਸਟਿਸ ਪੀ ਵੀ ਬਜੰਤਰੀ ਨੇ ਪਟਨਾ ਹਾਈ ਕੋਰਟ ਦੇ ਮੁੱਖ ਜੱਜ ਵਜੋਂ ਸਹੁੰ ਚੁੱਕੀ। ਬਿਹਾਰ ਦੇ ਮੁੱਖ ਮੰਤਰੀ ਵੱਲੋਂ ਬੇਰੁਜ਼ਗਾਰ ਗ੍ਰੈਜੂਏਟਾਂ ਲਈ ਇੱਕ ਹਜ਼ਾਰ ਰੁਪਏ ਮਹੀਨਾਵਾਰ ਭੱਤਾ ਦੇਣ ਦਾ ਐਲਾਨ ਕੀਤਾ ਗਿਆ। ਮਰੀਅਮ ਫਾਤਿਮਾ ਬਿਹਾਰ ਦੀ ਪਹਿਲੀ ਮਹਿਲਾ ਫਿਡੇ ਮਾਸਟਰ ਬਣੀ। ਖੇਤੀਬਾੜੀ ਨਿਰਯਾਤ ਨੂੰ ਹੁਲਾਰਾ ਦੇਣ ਲਈ ਅਪੈਡਾ ਨੇ ਬਿਹਾਰ ਵਿੱਚ ਪਹਿਲਾ ਦਫ਼ਤਰ ਖੋਲ੍ਹਿਆ। ਬਿਹਾਰ ਦੇ ਨਾਲੰਦਾ ਜ਼ਿਲ੍ਹੇ ਦੇ ਰਾਜਗੀਰ ਵਿਖੇ ਸ਼ਾਹੀ ਭੂਟਾਨ ਬੋਧੀ ਮੰਦਿਰ ਦਾ ਉਦਘਾਟਨ ਸ਼ਾਨਦਾਰ ਢੰਗ ਨਾਲ ਕੀਤਾ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਕਿਸ ਰਾਜ ਦਾ ਨੌਰਦੇਹੀ ਸੈਂਚੁਰੀ ਚੀਤਿਆਂ ਲਈ ਤੀਜਾ ਨਿਵਾਸ ਸਥਾਨ ਬਣ ਜਾਵੇਗਾ? ਹਾਂਜੀ, ਨੌਰਦੇਹੀ ਸੈਂਚੁਰੀ ਇਹ ਮੱਧ ਪ੍ਰਦੇਸ਼ ਦੇ ਵਿੱਚ ਆ ਤੇ ਚੀਤਿਆਂ ਲਈ ਤੀਜਾ ਨਿਵਾਸ ਸਥਾਨ ਬਣਿਆ। ਹੁਣ ਤੁਸੀਂ ਸੋਚੋਗੇ ਤੀਸਰਾ ਵਾ, ਪਹਿਲੇ ਦੋ ਕਿਹੜੇ ਆ? ਪਹਿਲੇ ਦੋ ਵੀ ਮੱਧ ਪ੍ਰਦੇਸ਼ ਦੇ ਵਿੱਚ ਆ ਚੀਤਾ ਨਿਵਾਸ ਸਥਾਨ, ਕੂਨੋ ਨੈਸ਼ਨਲ ਪਾਰਕ ਅਤੇ ਗਾਂਧੀ ਸਾਗਰ ਸੈਂਚੁਰੀ, ਠੀਕ ਹੈ।
ਹੁਣ ਮੱਧ ਪ੍ਰਦੇਸ਼ ਦੀ ਗੱਲ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਮੱਧ ਪ੍ਰਦੇਸ਼। ਮੱਧ ਪ੍ਰਦੇਸ਼ ਦੀ ਕੈਪੀਟਲ ਆ ਭੋਪਾਲ। ਇੱਥੋਂ ਦੇ ਚੀਫ ਮਿਨਿਸਟਰ ਆ ਡਾਕਟਰ ਮੋਹਨ ਜਾਦਵ, ਗਵਰਨਰ ਆ ਮੰਗੂ ਭਾਈ ਛਗਨ ਭਾਈ ਪਟੇਲ। ਮੱਧ ਪ੍ਰਦੇਸ਼ ਵਿੱਚ ਕੂਨੋ ਨੈਸ਼ਨਲ ਪਾਰਕ ਆ, ਸੰਜੇ ਨੈਸ਼ਨਲ ਪਾਰਕ ਆ, ਮਾਧਵ ਨੈਸ਼ਨਲ ਪਾਰਕ ਆ, ਮੰਡਲਾ ਪਲਾਂਟ ਫਾਸਿਲ ਨੈਸ਼ਨਲ ਪਾਰਕ ਆ, ਕਾਨ੍ਹਾ ਨੈਸ਼ਨਲ ਪਾਰਕ ਆ, ਬੰਧਵਗੜ੍ਹ ਨੈਸ਼ਨਲ ਪਾਰਕ ਆ, ਵਨ ਵਿਹਾਰ ਨੈਸ਼ਨਲ ਪਾਰਕ ਆ, ਰੁਦਰ ਸਾਗਰ ਝੀਲ ਨੈਸ਼ਨਲ ਪਾਰਕ ਆ, ਪੈਂਚ ਨੈਸ਼ਨਲ ਪਾਰਕ ਆ, ਸਤਪੁਰਾ ਨੈਸ਼ਨਲ ਪਾਰਕ ਆ, ਪੰਨਾ ਨੈਸ਼ਨਲ ਪਾਰਕ ਆ। ਮੱਧ ਪ੍ਰਦੇਸ਼ ਨੈਸ਼ਨਲ ਪਾਰਕ ਦੇ ਮਾਮਲੇ ਵਿੱਚ ਪੂਰੇ ਇੰਡੀਆ ਦੇ ਵਿੱਚ ਟੌਪ 'ਤੇ ਆ। ਭਾਰਤ ਦੀ ਪਹਿਲੀ ਚੀਤਾ ਸਫਾਰੀ ਮੱਧ ਪ੍ਰਦੇਸ਼ ਦੇ ਕੂਨੋ ਨੈਸ਼ਨਲ ਪਾਰਕ ਵਿੱਚ ਸ਼ੁਰੂ ਹੋਈ। ਬੰਧਵਗੜ੍ਹ ਟਾਈਗਰ ਰਿਜ਼ਰਵ ਮੱਧ ਪ੍ਰਦੇਸ਼ ਵਿੱਚ ਹਾਥੀਆਂ ਦੀ ਨਿਗਰਾਨੀ ਲਈ ਗਜ ਰਕਸ਼ਕ ਐਪ ਲਾਂਚ ਕਰੇਗਾ। ਪ੍ਰਧਾਨ ਮੰਤਰੀ ਮੋਦੀ ਨੇ ਮੱਧ ਪ੍ਰਦੇਸ਼ ਦੇ ਧਾਰ ਵਿੱਚ ਪੀ ਐਮ ਮਿੱਤਰਾ ਪਾਰਕ ਦਾ ਉਦਘਾਟਨ ਕੀਤਾ। ਸੀ I S F ਨੇ ਮੱਧ ਪ੍ਰਦੇਸ਼ ਵਿੱਚ ਪਹਿਲੀ ਮਹਿਲਾ ਕਮਾਂਡੋ ਯੂਨਿਟ ਸ਼ੁਰੂ ਕੀਤੀ। ਸ਼੍ਰੀਨਗਰ ਦੀ ਡੱਲ ਝੀਲ ਵਿਖੇ ਆਯੋਜਿਤ ਖੇਲੋ ਇੰਡੀਆ ਵਿੰਟਰ ਸਪੋਰਟਸ ਫੈਸਟੀਵਲ ਵਿੱਚ ਮੱਧ ਪ੍ਰਦੇਸ਼ ਟੌਪ 'ਤੇ ਰਿਹਾ। ਪੱਛਮੀ ਰੇਲਵੇ ਨੇ ਮੱਧ ਪ੍ਰਦੇਸ਼ ਵਿੱਚ ਇੱਕ ਸੌ ਪਚਵੰਜਾ ਸਾਲ ਪੁਰਾਣੀ ਲਾਈਨ 'ਤੇ ਹੈਰੀਟੇਜ ਟ੍ਰੇਨ ਮੁੜ ਸ਼ੁਰੂ ਕੀਤੀ। ਹਿੰਦੀ ਵਿੱਚ ਐਮ ਬੀ ਬੀ ਐਸ ਦੀ ਪੇਸ਼ਕਸ਼ ਕਰਨ ਵਾਲਾ ਦੇਸ਼ ਦਾ ਪਹਿਲਾ ਮੈਡੀਕਲ ਕਾਲਜ ਜਬਲਪੁਰ ਵਿੱਚ ਖੁੱਲ੍ਹਿਆ। ਮੱਧ ਪ੍ਰਦੇਸ਼ ਸਰਕਾਰ ਨੇ ਬੇਰੁਜ਼ਗਾਰ ਨੌ ਨੌਜਵਾਨਾਂ ਲਈ ਮਹੀਨਾਵਾਰ ਸਹਾਇਤਾ ਸ਼ੁਰੂ ਕੀਤੀ। ਨੈਕਸਟ ਹੈ, ਹਾਲ ਹੀ ਵਿੱਚ ਡੀ ਆਰ ਡੀ ਓ ਦੇ ਡੀ ਆਰ ਡੀ ਐਲ ਹੈਦਰਾਬਾਦ ਦੇ ਡਾਇਰੈਕਟਰ ਵਜੋਂ ਕਿਸ ਨੂੰ ਨਿਯੁਕਤ ਕੀਤਾ ਗਿਆ? D R D L, Defence Research and Development Laboratory, ਤੇ ਡੀ ਆਰ ਡੀ ਓ ਯਾਨੀ ਕਿ Defence Research and Development of Organisation। ਤੇ ਹਾਲ ਹੀ ਵਿੱਚ Development Research and Develop sorry Defence Research and Development Organisation ਦੇ Defence Research and Development Laboratory Hyderabad ਦੇ ਡਾਇਰੈਕਟਰ ਵਜੋਂ ਚੁਣਿਆ ਗਿਆ ਵਾ ਅੰਕਾਥੀ ਰਾਜੂ ਨੂੰ। ਅੰਕਤੀ ਅੰਕਥੀ ਆ ਵੈਸੇ ਇਹ, ਠੀਕ ਹੈ, ਥੱਥਾ ਆਉਣਾ ਤੱਤੇ ਦੀ ਜਗ੍ਹਾ ਤੇ, ਰਾਜੂ ਨੂੰ। ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ ਤਾਂ ਗੁਰਚਰਨ ਸਿੰਘ ਨੂੰ ਭਾਰਤੀ ਜਲ ਸੈਨਾ ਦਾ ਮੁਖੀ ਚੁਣਿਆ ਗਿਆ। ਰਾਜਕੁਮਾਰ ਅਰੋੜਾ ਨੇ ਵਿੱਤੀ ਸਲਾਹਕਾਰ ਦਾ ਅਹੁਦਾ ਸੰਭਾਲਿਆ। ਸਮੀਰ ਸਕਸੈਨਾ ਨੇ ਦੱਖਣੀ ਜਲ ਸੈਨਾ ਕਮਾਂਡ ਦੇ ਫਲੈਗ ਅਫਸਰ ਕਮਾਂਡਿੰਗ ਇਨ ਚੀਫ ਵਜੋਂ ਅਹੁਦਾ ਸੰਭਾਲਿਆ। ਰੰਜਨਾ ਪ੍ਰਕਾਸ਼ ਦੇਸਾਈ ਨੂੰ ਅੱਠਵੀਂ ਤਨਖਾਹ ਕਮਿਸ਼ਨ ਦੀ ਚੇਅਰਪਰਸਨ ਚੁਣਿਆ ਗਿਆ। ਜੇ ਸੂਰਿਆਕਾਂਤ ਨੇ ਨੂੰ ਭਾਰਤ ਦੇ ਤਰਵੰਜਵੇਂ ਚੀਫ ਜਸਟਿਸ ਵਜੋਂ ਨਾਮਜ਼ਦ ਕੀਤਾ ਗਿਆ। Dame Sarah Mullally Church of England ਦੀ ਅਗਵਾਈ ਕਰਨ ਵਾਲੀ ਪਹਿਲੀ ਔਰਤ ਬਣੀ। ਨੈਕਸਟ ਹੈ, ਹਾਲ ਹੀ ਵਿੱਚ ਭਾਰਤ ਅਤੇ ਇਜ਼ਰਾਈਲ ਵਿਚਕਾਰ ਰੱਖਿਆ ਸਹਿਯੋਗ ਤੇ ਸਾਂਝੇ ਕਾਰਜ ਸਮੂਹ ਦੀ ਸਤਾਰ੍ਹਵੀਂ ਮੀਟਿੰਗ ਕਿੱਥੇ ਹੋਈ? ਭਾਰਤ ਅਤੇ ਇਜ਼ਰਾਈਲ ਦੇ ਵਿਚਕਾਰ ਰੱਖਿਆ ਸਹਿਯੋਗ ਤੇ ਮੀਟਿੰਗ ਹੋਈ ਹੈ ਸਤਾਰ੍ਹਵੀਂ। ਇਹ ਮੀਟਿੰਗ ਹੋਈ ਹੈ ਇਜ਼ਰਾਈਲ ਦੇ ਤੇਲ ਅਬੀਬ ਦੇ ਵਿੱਚ। Option B is the right right answer. ਹੁਣ ਇਜ਼ਰਾਈਲ ਦੇ ਵਿੱਚ ਇਹ ਮੀਟਿੰਗ ਹੋਈ ਹੈ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਇਜ਼ਰਾਈਲ। ਇਜ਼ਰਾਈਲ ਦੀ ਕੈਪੀਟਲ ਹੈ ਯਰੂਸ਼ਲਮ, Currency Israeli new shekel, Prime Minister Benjamin Netanyahu, President ਆ ਇਸਾਕ ਹਰਜ਼ੋਗ। ਇਜ਼ਰਾਈਲ ਨੇ ਡੋਨਾਲਡ ਟਰੰਪ ਨੂੰ ਆਪਣਾ ਸਭ ਤੋਂ ਉੱਚਾ ਨਾਗਰਿਕ ਪੁਰਸਕਾਰ ਇਜ਼ਰਾਈਲੀ ਰਾਸ਼ਟਰਪਤੀ ਮੈਡਲ ਆਫ ਆਨਰ ਸਨਮਾਨਿਤ ਨਾਲ ਸਨਮਾਨਿਤ ਕੀਤਾ। ਇਜ਼ਰਾਈਲ ਵਿੱਚ ਰੋਸ਼ ਹਸ਼ਨਾ ਦੇ ਜਸ਼ਨ ਮਨਾਏ ਗਏ। ਇਜ਼ਰਾਈਲ ਨੇ anti missile laser system Iron Beam ਦਾ ਸਫਲ ਪ੍ਰੀਖਣ ਕੀਤਾ। ਇਜ਼ਰਾਈਲ ਨੇ ਉੱਨਤ ਜਾਸੂਸੀ ਉਪਗ੍ਰਹਿ ਓਫੈਕ ਉੱਨੀ ਲਾਂਚ ਕੀਤਾ। ਇਜ਼ਰਾਈਲ ਨੇ ਉੱਨਤ ਸੰਚਾਰ ਉਪਗ੍ਰਹਿ ਡਰੋਰ ਇੱਕ ਲਾਂਚ ਕੀਤਾ। ਇਜ਼ਰਾਈਲ ਨੇ ਆਪਰੇਸ਼ਨ ਰਾਈਜ਼ਿੰਗ ਲਾਇਨ ਸ਼ੁਰੂ ਕੀਤੀ। ਇਜ਼ਰਾਈਲ ਨੇ ਇੱਕ ਪੁਆਇੰਟ ਚਾਰ ਬਿਲੀਅਨ ਡਾਲਰ ਦੀ ਰਾਸ਼ਟਰੀ ਖੁਰਾਕ ਸੁਰੱਖਿਆ ਯੋਜਨਾ ਸ਼ੁਰੂ ਕੀਤੀ। ਨੈਕਸਟ, ਦੋ ਹਜ਼ਾਰ ਪੱਚੀ ਵਿੱਚ ਗਲੋਬਲ ਪੀਸ ਪ੍ਰਾਰਥਨਾ ਫੈਸਟੀਵਲ ਦੀ ਮੇਜ਼ਬਾਨੀ ਕੌਣ ਕਰੇਗਾ? ਦੋ ਹਜ਼ਾਰ ਪੱਚੀ ਵਿੱਚ ਗਲੋਬਲ ਪੀਸ ਪ੍ਰਾਰਥਨਾ ਫੈਸਟੀਵਲ ਦੀ ਮੇਜ਼ਬਾਨੀ ਭੂਟਾਨ ਕਰੇਗਾ। ਠੀਕ ਹੈ, ਭੂਟਾਨ ਦੇ ਥਿੰਪੂ ਦੇ ਵਿੱਚ ਹੋਊਗੀ ਗਲੋਬਲ ਪੀਸ ਪ੍ਰਾਰਥਨਾ ਫੈਸਟੀਵਲ ਤੇ ਚਾਰ ਤੋਂ ਸਤਾਰਾਂ ਨਵੰਬਰ ਤੱਕ ਹੋਵੇਗੀ। ਠੀਕ ਹੈ, ਹੁਣ ਭੂਟਾਨ ਦੀ ਗੱਲ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਭੂਟਾਨ। ਭੂਟਾਨ ਦੀ ਕੈਪੀਟਲ ਆ ਥਿੰਪੂ, ਕਰੰਸੀ ਆ ਨਗਲਰਤੁਮ, ਪ੍ਰਾਈਮ ਮਿਨਿਸਟਰ ਤਸੇਰਿੰਗ ਤੋਬਗੇ। ਭੂਟਾਨ ਦੇ ਸਰਵਉੱਚ ਨਾਗਰਿਕ ਸਨਮਾਨ ਦੇ ਨਾਲ ਪ੍ਰਧਾਨ ਮੰਤਰੀ ਮੋਦੀ ਨੂੰ ਸਨਮਾਨਿਤ ਕੀਤਾ ਗਿਆ ਤੇ ਸਰਵਉੱਚ ਨਾਗਰਿਕ ਦਾ ਸਰਵਉੱਚ ਨਾਗਰਿਕ ਸਨਮਾਨ ਦਾ ਨਾਮ ਕੀ ਆ? Order of the Order of the Druk Gyalpo. ਠੀਕ ਹੈ, ਨੈਕਸਟ ਹੈ, ਹਾਲ ਹਾਲ ਹੀ ਵਿੱਚ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਨੇ ਕਿਸ ਰਾਜ ਦੀ ਵਿਧਾਨ ਸਭਾ ਦੇ ਸਿਲਵਰ ਜੁਬਲੀ ਸਮਾਰੋਹ ਨੂੰ ਸੰਬੋਧਨ ਕੀਤਾ? ਰਾਸ਼ਟਰਪਤੀ ਦ੍ਰੌਪਦੀ ਮੁਰਮੂ ਨੇ ਉੱਤਰਾਖੰਡ ਵਿਧਾਨ ਸਭਾ ਦੇ ਸਿਲਵਰ ਜੁਬਲੀ ਸੈਸ਼ਨ ਨੂੰ ਸੰਬੋਧਨ ਕੀਤਾ। Option C is the right answer, Uttarakhand. ਹੁਣ ਉੱਤਰਾਖੰਡ ਦੀ ਵਿਧਾਨ ਸਭਾ ਨੂੰ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਨੇ ਸੰਬੋਧਨ ਕੀਤਾ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਉੱਤਰਾਖੰਡ। ਉੱਤਰਾਖੰਡ ਦੀ ਕੈਪੀਟਲ ਆ ਦੇਹਰਾਦੂਨ, ਇੱਕ ਸਮਰ ਕੈਪੀਟਲ ਆ ਗੈਰਸੈਨ। ਇੱਥੋਂ ਦੇ ਚੀਫ ਮਿਨਿਸਟਰ ਆ ਪੁਸ਼ਕਰ ਸਿੰਘ ਧਾਮੀ, ਗਵਰਨਰ ਆ ਗੁਰਮੀਤ ਸਿੰਘ। ਭਾਰਤ ਦਾ ਪਹਿਲਾ ਨੈਸ਼ਨਲ ਪਾਰਕ ਉੱਤਰਾਖੰਡ ਵਿੱਚ ਬਣਾਇਆ ਗਿਆ ਸੀ ਉੱਨੀ ਸੌ ਛੱਤੀ 'ਚ ਤੇ ਇਸ ਦਾ ਨਾਮ ਆ ਹੈਲੀ ਨੈਸ਼ਨਲ ਪਾਰਕ, ਪਰ ਵਰਤਮਾਨ ਸਮੇਂ ਇਸ ਦਾ ਨਾਮ ਆ ਜਿਮ ਕਾਰਬੇਟ ਨੈਸ਼ਨਲ ਪਾਰਕ। ਤੁਹਾਨੂੰ ਪੁੱਛ ਸਕਦੇ ਆ ਕਿ ਭਾਰਤ ਦੇ ਬਣੇ ਪਹਿਲੇ ਨੈਸ਼ਨਲ ਪਾਰਕ ਦਾ ਪੁਰਾਣਾ ਨਾਮ ਕੀ ਆ? ਤਾਂ ਹੈਲੀ ਨੈਸ਼ਨਲ ਪਾਰਕ ਪੁਰਾਣਾ ਨਾਮ ਆ, ਵਰਤਮਾਨ ਸਮੇਂ ਜਿਮ ਕਾਰਬੇਟ ਨੈਸ਼ਨਲ ਪਾਰਕ ਆ। ਹੁਣ ਉੱਤਰਾਖੰਡ ਦੇ ਵਿੱਚ ਹੈਲੀ ਨੈਸ਼ਨਲ ਪਾਰਕ ਆ, ਯਾਨੀ ਕਿ ਜਿਮ ਕਾਰਬੇਟ ਨੈਸ਼ਨਲ ਪਾਰਕ ਆ, ਗੰਗੋਤਰੀ ਨੈਸ਼ਨਲ ਪਾਰਕ ਆ, ਰਾਜਾ ਜੀ ਨੈਸ਼ਨਲ ਪਾਰਕ ਆ, ਨੰਦਾ ਦੇਵੀ ਨੈਸ਼ਨਲ ਪਾਰਕ ਆ, Valley of Flowers National Park ਆ, ਗੋਬਿੰਦ ਪਸ਼ੂ ਵਿਹਾਰ ਨੈਸ਼ਨਲ ਪਾਰਕ ਆ। ਇੱਥੋਂ ਦੇ ਫੇਮਸ ਲੋਕ ਨਾਚ ਆ ਕੁਮਾਊਨੀ, ਗੜਵਾਲੀ। ਟਹਿਰੀ ਵਨ ਯੋਜਨਾ ਉੱਤਰਾਖੰਡ ਰਾਜ ਵਿੱਚ ਸਥਿਤ ਆ। ਸਭ ਤੋਂ ਉੱਚੀ ਚੋਟੀ ਨੰਦਾ ਦੇਵੀ ਉੱਤਰਾਖੰਡ ਵਿੱਚ ਆ। ਉੱਤਰਾਖੰਡ ਵਿੱਚ ਫੁੱਲਾਂ ਦੀ ਘਾਟੀ ਆ। ਉੱਤਰਾਖੰਡ ਸਰਕਾਰ ਨੇ ਦਸੰਬਰ ਦੋ ਹਜ਼ਾਰ ਪੱਚੀ ਤੋਂ ਰਾਜ ਵਿੱਚ ਦਾਖਲ ਹੋਣ ਵਾਲੇ ਸਾਰੇ ਵਾਹਨਾਂ ਤੇ ਹਰਾ ਟੈਕਸ, ਗ੍ਰੀਨ ਟੈਕਸ ਦਾ ਐਲਾਨ ਕੀਤਾ। ਉੱਤਰਾਖੰਡ ਸਰਕਾਰ ਨੇ ਯੂ ਸੀ ਸੀ ਅਧੀਨ ਵਿਆਹ ਰਜਿਸਟ੍ਰੇਸ਼ਨ ਨਿਯਮਾਂ ਨੂੰ ਸੌਖਾ ਬਣਾਇਆ। ਉੱਤਰਾਖੰਡ ਮਦਰਸਾ ਬੋਰਡ ਨੂੰ ਖਤਮ ਕਰਨ ਵਾਲਾ ਪਹਿਲਾ ਰਾਜ ਬਣਿਆ। ਉੱਤਰਾਖੰਡ ਨੂੰ ਆਪਣੀ ਪਹਿਲੀ ਐਨਵੀਡੀਆ ਸੰਚਾਲਿਤ ਏ I H P C ਸਹੂਲਤ ਮਿਲੀ। ਉੱਤਰਾਖੰਡ ਕੈਬਨਿਟ ਨੇ ਧਾਰਮਿਕ ਆਜ਼ਾਦੀ ਸੋਧ ਬਿੱਲ ਦੋ ਹਜ਼ਾਰ ਪੱਚੀ ਨੂੰ ਪ੍ਰਵਾਨਗੀ ਦਿੱਤੀ। Asian Open Short Track Speed Skating Trophy ਦੋ ਹਜ਼ਾਰ ਪੱਚੀ ਦੇਹਰਾਦੂਨ ਵਿੱਚ ਆਯੋਜਿਤ ਕੀਤੀ ਗਈ। ਉੱਤਰਾਖੰਡ ਸਰਕਾਰ ਨੇ ਸਰਕਾਰੀ ਸੇਵਾਵਾਂ ਵਿੱਚ ਅਗਨੀਵੀਰਾਂ ਲਈ ਦਸ ਪਰਸੈਂਟ ਰਾਖਵੀਂਕਰਨ ਨੂੰ ਮਨਜ਼ੂਰੀ ਦਿੱਤੀ। ਨੈਕਸਟ ਹੈ, ਡਿਜੀਟਲ ਇੰਡੀਆ ਕਾਰਪੋਰੇਸ਼ਨ ਦੇ ਐਮਡੀ ਅਤੇ ਸੀਈਓ ਵਜੋਂ ਹਾਲ ਹੀ ਵਿੱਚ ਕਿਸ ਨੂੰ ਐਕਸਟੈਂਸ਼ਨ ਮਿਲਿਆ? ਹਾਂਜੀ, ਡਿਜੀਟਲ ਇੰਡੀਆ ਕਾਰਪੋਰੇਸ਼ਨ ਦੇ ਐਮਡੀ ਅਤੇ ਸੀਈਓ ਵਜੋਂ ਨੰਦ ਕੁਮਾਰਮ ਨੂੰ ਐਕਸਟੈਂਸ਼ਨ ਮਿਲਿਆ। Option B is the right answer, Nand Kumaran. Next ਹੈ, ਕਿਸ ਦੇਸ਼ ਨੇ ਹਾਲ ਹੀ ਵਿੱਚ ਪਹਿਲੀ ਵਾਰ ਥੋਰੀਅਮ ਯੂਰੇਨੀਅਮ ਬਾਲਣ ਪਰਿਵਰਤਨ ਵਿੱਚ ਸਫਲਤਾ ਪ੍ਰਾਪਤ ਕੀਤੀ? ਪਹਿਲੀ ਵਾਰ ਯੂਰੀਅਮ ਯੂਰੇਨੀਅਮ ਬਾਲਣ ਪਰਿਵਰਤਨ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ ਚੀਨ ਨੇ। Option C is the right answer. ਪਰਮਾਣੂ ਊਰਜਾ ਵਿੱਚ ਇੱਕ ਇਤਿਹਾਸਿਕ ਸਫਲਤਾ ਪ੍ਰਾਪਤ ਕਰਦੇ ਹੋਏ ਚੀਨ ਨੇ ਦੁਨੀਆ ਦੇ ਇੱਕ ਕਾਰਜ ਕਾਰਜਸ਼ੀਲ reactor thorium molten salt reactor ਦੇ ਅੰਦਰ ਪਹਿਲਾ ਥੋਰੀਅਮ ਤੋਂ ਯੂਰੇਨੀਅਮ ਬਾਲਣ ਪਰਿਵਰਤਨ ਸਫਲਤਾਪੂਰਵਕ ਕੀਤਾ। ਹੁਣ ਚੀਨ ਨੇ ਕੀਤਾ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਚੀਨ। ਚੀਨ ਦੀ ਕੈਪੀਟਲ ਹੈ ਬੀਜਿੰਗ, ਕਰੰਸੀ ਹੈ ਰੇਨਮਿਨਬੀ, ਪ੍ਰੈਜ਼ੀਡੈਂਟ ਆ ਜੀ ਜਿਨਪਿੰਗ। ਚੀਨ ਦੀ ਹੱਦ ਦੁਨੀਆ ਦੇ ਸਭ ਤੋਂ ਜ਼ਿਆਦਾ ਦੇਸ਼ਾਂ ਨਾਲ ਲੱਗਦੀ ਹੈ। ਚੀਨ ਦੀ ਹੱਦ ਚੌਦਾਂ ਦੇਸ਼ਾਂ ਨਾਲ ਲੱਗਦੀ ਆ। ਚੀਨ ਯੂਥ ਗੇਮਸ ਦੋ ਹਜ਼ਾਰ ਪੱਚੀ ਦੇ ਅੰਤਿਮ ਮੈਡਲ ਸੂਚੀ ਵਿੱਚ ਟੌਪ ਤੇ ਰਿਹਾ। ਚੀਨ ਦੀ C R four hundred fifty high speed train ਚਾਰ ਸੌ ਤਰਵੰਜਾ ਕਿਲੋਮੀਟਰ ਪ੍ਰਤੀ ਘੰਟਾ ਦੀ ਰਿਕਾਰਡਡ ਰਫ਼ਤਾਰ ਤੇ ਪਹੁੰਚੀ। ਚੀਨ ਵਿੱਚ ਭਾਰਤੀ ਦੂਤਾਵਾਸ ਵਿਖੇ ਰਵਿੰਦਰਨਾਥ ਟੈਗੋਰ ਦੇ ਬੁੱਤ ਦਾ ਉਦਘਾਟਨ ਕੀਤਾ ਗਿਆ। ਚੀਨ ਨੇ ਸਟੀਲਥ ਜੈਲੀਫਿਸ਼ ਡਰੋਨ ਤਿਆਰ ਕੀਤਾ। ਚੀਨ ਤੋਂ ਪਟਾਕਿਆਂ ਦੀ ਗੈਰ ਕਾਨੂੰਨੀ ਤਸਕਰੀ ਨੂੰ ਰੋਕਣ ਲਈ ਭਾਰਤ ਨੇ ਆਪਰੇਸ਼ਨ ਫਾਇਰ ਟ੍ਰਾਇਲ ਸ਼ੁਰੂ ਕੀਤਾ। ਚੀਨੀ ਨੋਬਲ ਪੁਰਸਕਾਰ ਜੇਤੂ ਚੇਨ ਨਿੰਗ ਯਾਂਗ ਦਾ ਇੱਕ ਸੌ ਤਿੰਨ ਸਾਲ ਦੀ ਉਮਰ ਵਿੱਚ ਬੀਜਿੰਗ ਵਿੱਚ ਦੇਹਾਂਤ ਹੋਇਆ। ਏਸ਼ੀਅਨ ਯੂਥ ਗੇਮਸ ਦੋ ਹਜ਼ਾਰ ਪੱਚੀ ਦੀ ਮੈਡਲ ਸੂਚੀ ਵਿੱਚ ਚੀਨ ਟੌਪ ਤੇ ਰਿਹਾ। ਨੈਕਸਟ ਹੈ, ਹਾਲ ਹੀ ਵਿੱਚ ਦੋ ਹਜ਼ਾਰ ਪੱਚੀ ਦੇ ਬੁਕਰ ਪੁਰਸਕਾਰ ਲਈ ਕਿਸ ਨੂੰ ਚੁਣਿਆ ਗਿਆ? ਦੋ ਹਜ਼ਾਰ ਪੱਚੀ ਦੇ ਬੁਕਰ ਪੁਰਸਕਾਰ ਲਈ ਚੁਣਿਆ ਗਿਆ ਵਾ ਕਿਰਨ ਦੋਸਾਈ ਨੂੰ। Option B is the right answer. ਦੋ ਹਜ਼ਾਰ ਪੱਚੀ ਦੇ ਬੁਕਰ ਪੁਰਸਕਾਰ ਲਈ ਕਿਰਨ ਦੋਸਾਈ ਨੂੰ ਚੁਣਿਆ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਜਾਰੀ ਕੀਤੀ ਕਿਊ ਐਸ ਵਿਸ਼ਵ ਯੂਨੀਵਰਸਿਟੀ ਰੈਂਕਿੰਗ ਏਸ਼ੀਆ ਦੋ ਹਜ਼ਾਰ ਛੱਬੀ ਵਿੱਚ ਕਿਸ ਨੇ ਸਿਖਰਲਾ ਸਥਾਨ ਹਾਸਲ ਕੀਤਾ? ਕਿਊ ਐਸ ਵਿਸ਼ਵ ਯੂਨੀਵਰਸਿਟੀ ਰੈਂਕਿੰਗ ਦੋ ਹਜ਼ਾਰ ਛੱਬੀ, ਇਸ ਦੇ ਵਿੱਚ ਸਿਖਰ ਤੇ ਰਹੀ ਆ Hong Kong the university, University of Hong Kong top ਤੇ ਰਹੀ ਆ, ਠੀਕ ਹੈ। ਸੈਕਿੰਡ ਤੇ ਆ ਪੈਕਿੰਗ ਯੂਨੀਵਰਸਿਟੀ, ਥਰਡ ਤੇ ਆ ਫੁਡਨ ਯੂਨੀਵਰਸਿਟੀ। ਨੈਕਸਟ ਹੈ, ਕਿਹੜਾ ਦੇਸ਼ ਹਾਲ ਹੀ ਵਿੱਚ ਭਾਰਤ ਵਿੱਚ ਆਪਣਾ ਪਹਿਲਾ ਰਾਜਦੂਤ ਨਿਯੁਕਤ ਕਰੇਗਾ? ਭਾਰਤ ਵਿੱਚ ਆਪਣਾ ਪਹਿਲਾ ਰਾਜਦੂਤ ਨਿਯੁਕਤ ਕਰੇਗਾ ਅਫਗਾਨਿਸਤਾਨ। Option B is the right answer. ਹੁਣ ਅਫਗਾਨਿਸਤਾਨ ਕਰੇਗਾ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਅਫਗਾਨਿਸਤਾਨ। ਅਫਗਾਨਿਸਤਾਨ ਦੀ ਕੈਪੀਟਲ ਆ ਕਾਬੁਲ, ਕਰੰਸੀ ਅਫਗਾਨ ਅਫਗਾਨੀ, ਪ੍ਰਾਈਮ ਮਿਨਿਸਟਰ ਹਸਨ ਅਖੁੰਦ। ਨੈਕਸਟ ਹੈ, ਹਾਲ ਹੀ ਵਿੱਚ ਓਪਨ ਏ ਆਈ ਨੇ ਕਿਸ ਕੰਪਨੀ ਨਾਲ ਅਠੱਤੀ ਬਿਲੀਅਨ ਡਾਲਰ ਦਾ ਸੌਦਾ ਕੀਤਾ? ਓਪਨ ਏ ਆਈ ਨੇ ਰੀਸੈਂਟਲੀ ਐਮਾਜ਼ਨ ਦੇ ਨਾਲ ਅਠੱਤੀ ਬਿਲੀਅਨ ਡਾਲਰ ਦਾ ਸੌਦਾ ਕੀਤਾ। Option C is the right answer.
ਨੈਕਸਟ ਹੈ, ਕਿਸ ਬੈਂਕ ਨੇ ਹਾਲ ਹੀ ਵਿੱਚ ਆਪਣੇ ਕਰਮਚਾਰੀਆਂ ਦੀ ਬਹੁਪੱਖੀ ਸ਼ਖਸੀਅਤ ਦਾ ਸਨਮਾਨ ਕਰਨ ਲਈ ਇੱਕ ਵਿਲੱਖਣ ਪਹਿਲਕਦਮੀ ਸ਼ੁਰੂ ਕੀਤੀ? ਰੀਸੈਂਟਲੀ ਐਸ ਬੀ ਆਈ ਨੇ ਆਪਣੇ ਕਰਮਚਾਰੀਆਂ ਦਾ ਸਨਮਾਨ ਕਰਨ ਲਈ ਇੱਕ ਬਹੁਪੱਖੀ ਵਿਲੱਖਣ ਸ਼ੁਰੂ ਕੀਤੀ। Option B is the right answer, S B I. ਹੁਣ ਇੱਕ ਬੈਂਕ ਦੀ ਗੱਲ ਆ ਤਾਂ ਗਲੋਬਲ ਫਾਈਨੈਂਸ ਬੈਂਕ ਦੁਆਰਾ ਐਸ ਬੀ ਆਈ ਨੂੰ ਵਿਸ਼ਵ ਦਾ ਸਭ ਤੋਂ ਵਧੀਆ ਖਪਤਕਾਰ ਬੈਂਕ ਦੋ ਹਜ਼ਾਰ ਪੱਚੀ ਦਾ ਨਾਮ ਦਿੱਤਾ ਗਿਆ। D P I I T ਨੇ ਸਟਾਰਟਅਪ ਲਈ ਵਿੱਤੀ ਅਤੇ ਗੈਰ ਵਿੱਤੀ ਸਹਾਇਤਾ ਵਧਾਉਣ ਲਈ ਕੋਟਕ ਮਹਿੰਦਰਾ ਬੈਂਕ ਨਾਲ ਸਮਝੌਤਾ ਕੀਤਾ। ਗਲੋਬਲ ਫਾਈਨੈਂਸ ਦੁਆਰਾ ਡੀ ਬੀ ਐਸ ਬੈਂਕ ਨੂੰ ਏਸ਼ੀਆ ਦਾ ਸਭ ਤੋਂ ਸੁਰੱਖਿਅਤ ਬੈਂਕ ਐਲਾਨਿਆ ਗਿਆ। H D F C bank ਨੇ ਮਾਈ ਬਿਜ਼ਨਸ ਕਿਊ ਆਰ ਲਾਂਚ ਕੀਤਾ। ਇੰਡਸਇੰਡ ਬੈਂਕ ਨੇ ਵਾਇਰਲ ਦਮਾਨੀਆ ਨੂੰ ਮੁੱਖ ਵਿੱਤੀ ਅਧਿਕਾਰੀ ਚੁਣਿਆ। ਜੀਓ ਪੇਮੈਂਟ ਬੈਂਕ ਨੇ saving pro saving account launch ਕੀਤਾ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਕਲਾਸ ਖਤਮ ਹੁੰਦੀ ਹੈ। ਇਹ ਕਲਾਸ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਅੱਜ ਦੀ ਕਲਾਸ ਚੰਗੀ ਲੱਗੀ ਹੋਵੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਧੰਨਵਾਦ ਜੀ, thanks for watching.